ਆਓ ਬੱਚਿਓ, ਕਹਾਣੀ ਪੜ੍ਹਦੇ ਹਾਂ, ਅਸਮਾਨ ਡਿੱਗਿਆ। ਖਰਗੋਸ਼ ਦਰਖਤ ਦੇ ਹੇਠਾਂ ਸੌਂ ਰਿਹਾ ਸੀ। ਅਚਾਨਕ ਧੰਮ ਦੀ ਆਵਾਜ਼ ਆਈ। ਖਰਗੋਸ਼ ਭੱਜਣ ਲੱਗਿਆ। ਉਹ ਭੱਜਦੇ ਭੱਜਦੇ ਚੀਕਦੇ ਹੋਏ ਬੋਲਿਆ, "ਭੱਜੋ, ਅਸਮਾਨ ਡਿੱਗ ਰਿਹਾ ਹੈ।" ਸਾਰੇ ਜਾਨਵਰ ਉਸ ਦੇ ਪਿੱਛੇ ਭੱਜਣ ਲੱਗੇ। ਰਸਤੇ ਵਿੱਚ ਸ਼ੇਰ ਮਿਲਿਆ। ਸ਼ੇਰ ਸਭ ਦੇ ਨਾਲ ਦਰਖਤ ਕੋਲ ਪਹੁੰਚਿਆ। ਉੱਥੇ ਇੱਕ ਫਲ ਡਿੱਗਿਆ ਹੋਇਆ ਸੀ। ਫਲ ਨੂੰ ਦੇਖ ਕੇ ਸਾਰੇ ਹੱਸਣ ਲੱਗੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।